ਅੱਜ ਤੁਹਾਡੇ ਵਾਸਤੇ tractor ਲੈ ਕੇ ਆਏ ਆ ਜੀ, ਮਹਿੰਦਰਾ 475 DI tractor ਆ, ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਠੀਕ ਆ ਬਾਈ।
ਇਹ ਕਿਹੜਾ ਮਾਡਲ ਆ ਜੀ?
ਮਾਡਲ ਬਾਈ 1997 ਆ।
ਠੀਕ ਆ।
ਠੀਕ ਆ, ਇੰਜਨ ਗੇਅਰ ਦਾ tractor ਪੂਰਾ ਫੁੱਲ ਚੰਗਾ।
ਵਾਹ ਕੇ ਲੈ ਜੇ ਅਗਲਾ?
ਹਾਂ, ਵਾਹ ਕੇ, ਚਲਾ ਕੇ ਚੈੱਕ ਕਰਕੇ ਖਰੀਦ ਸਕਦਾ।
ਗਾਰੰਟੀ ਆ? ਠੀਕ ਆ।
ਇਹ tractor ਦੇ ਮੂਹਰੇ ਬੰਪਰ ਲੱਗਿਆ ਬਈ ਵੱਡਾ।
ਠੀਕ ਆ ਬਾਈ।
ਠੀਕ ਆ, ਟਾਇਰ ਪੱਕੇ ਕੰਪਨੀ ਦੇ ਆ, ਮੂਹਰਲੇ ਅੱਧੇ ਆ, ਮਗਰਲੇ 65 ਪੈਸੇ ਆ।
ਠੀਕ ਆ, ਮਗਰਲੇ 65 ਪੈਸੇ, ਮੂਹਰਲੇ
ਇਹ ਤਾਂ ਬਈ ਹੁਣ ਕਣਕ ਬੀਜ ਕੇ ਆਪਣਾ ਖੜਾ ਇੱਥੇ tractor.
ਠੀਕ ਆ ਜੀ।
ਉਸ ਤੋਂ ਬਾਅਦ ਆਪਾਂ ਚਲਾਇਆ ਨਹੀਂ tractor, ਇੰਜਨ ਗੇਅਰ ਦਾ ਪੂਰਾ ਚੰਗਾ।
ਅਗਲਾ ਵਾਹ ਕੇ ਲੈ ਜੇ ਬਾਈ।
ਹਾਂ, ਆਪਣਾ ਉਹ ਕੰਮ ਨਹੀਂ ਬਈ ਯਾਰ, ਧੋ ਕੇ ਆਪਾਂ ਪਾਲਸ਼ਾਂ ਮਾਰੀਆਂ ਨੂੰ, ਤੂੰ ਵੇਖ ਸਕਦਾ ਬਈ ਉਵੇਂ ਮਿੱਟੀ ਮੁੱਟੀ ਪਈ ਪਈ ਆ।
ਹਾਂ, ਵੀ tractor ਵੀ ਮਤਲਬ ਕਣਕ ਬੀਜ ਕੇ ਖੜਾ ਹੀ ਆ।
ਖੜਾ ਹੀ ਹੈ tractor ਆਪਣੇ ਕੋਲੇ ਹੁਣ।
ਠੀਕ ਆ, ਤੇ ਬਾਕੀ ਬਾਈ?
ਸਟਾਰਟ ਆ ਬਾਈ, ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਨਾਲ ਆ।
ਠੀਕ ਆ, ਸੈਲਫ ਸਟਾਰਟ ਆ, ਸਮਾਨ ਸਾਰਾ ਨਾਲ ਆ।
ਆ ਡੀਜ਼ਲ ਪੰਪ ਵਿਖਾ ਦੇ ਬਾਈ, ਸਾਫ਼ ਕੰਡੀਸ਼ਨ ਦਾ ਡੀਜ਼ਲ ਪੰਪ ਪੂਰਾ ਸੁੱਕਾ।
ਠੀਕ ਆ।
ਠੀਕ ਆ, ਇਹਦੀ ਡਿਮਾਂਡ ਹੈਗੀ 1,45,000 ਰੁਪਈਆ।
1,45,000 ਡਿਮਾਂਡ ਆ, ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ।
1,40,000 ਦਾ।
ਦੇ ਦਿਓਗੇ?
ਦੇ ਦਾਂਗੇ ਬਈ ਇਹ।
ਇੰਜਨ ਗੇਅਰ ਵਾਹ ਕੇ ਲੈ ਜੇ ਅਗਲਾ।
ਪੂਰਾ ਚੰਗਾ tractor ਆ ਬਾਈ।
475
475 ਆ, ਚਾਰ ਸਿਲੰਡਰ ਆ, ਇੰਨੇ ਰੁਪਈਆਂ 'ਚ ਬਾਈ ਕੋਈ 265 ਨਹੀਂ ਦਿੰਦਾ ਜਿੰਨੇ 'ਚ 475 ਦੇਣਾ।
ਆਪਾਂ 475 ਦੇਣਾ। ਠੀਕ ਆ, ਤੇ ਇਹ ਕਿਹੜੇ ਪਿੰਡ ਵਿਕਾਊ ਆ?
ਪਿੰਡ ਬਈ ਆਪਣਾ ਏਰੀਆ ਫਰੀਦਕੋਟ ਜ਼ਿਲ੍ਹਾ, ਠੀਕ ਆ, 10 ਕੁ ਕਿਲੋਮੀਟਰ ਅੱਗੇ ਪਿੰਡ ਆ। ਮੋਬਾਈਲ ਨੰਬਰ ਆਪਣਾ ਹੈਗਾ 9417682877।
ਠੀਕ ਆ, ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ, ਮਾਣ ਤਾਣ ਕਰ ਦਿਓ ਜੀ। ਠੀਕ ਆ ਬਾਈ, ਧੰਨਵਾਦ ਜੀ।